ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਦੱਸ ਦਈਏ ਕਿ ਬਸਪਾ ਦੇ ਇੱਕ ਉਮੀਦਵਾਰ ਨੇ ਟਿਕਟ ਮਿਲਣ ਦੇ ਬਾਵਜੂਦ ਵੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਦਰਅਸਲ ਪੰਜਾਬ ਦੇ ਹੁਸ਼ਿਆਰਪੁਰ ਤੋਂ ਬਸਪਾ ਦੇ ਉਮੀਦਵਾਰ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਇੰਨਾ ਹੀ ਨਹੀਂ, ਉਹਨਾਂ ਨੇ ਚੰਡੀਗੜ੍ਹ ਜਾ ਕੇ ਸੀਐਮ ਭਗਵੰਤ ਸਿੰਘ ਮਾਨ ਹੁਣਾਂ ਦੀ ਰਹਿਨੁਮਾਈ ਹੇਠ ਆਮ ਆਦਮੀ ਪਾਰਟੀ ਦਾ ਪੱਲਾ ਵੀ ਫੜ ਲਿਆ। ਦੱਸ ਦਈਏ ਕਿ ਬਸਪਾ ਦੇ ਉਮੀਦਵਾਰ, ਘੋਸ਼ਿਤ ਉਮੀਦਵਾਰ ਜਿਸ ਨੂੰ ਬਸਪਾ ਨੇ ਟਿਕਟ ਦਿੱਤੀ ਹੋਈ ਸੀ, ਰਾਕੇਸ਼ ਸੋਮਨ ਨੇ ਕਿਹਾ ਕਿ ਉਹ ਭਗਵੰਤ ਮਾਨ ਹੁਣਾਂ ਦੇ ਕੰਮ ਤੋਂ ਬੇਹੱਦ ਖੁਸ਼ ਨੇ ਤੇ ਪ੍ਰਭਾਵਿਤ ਹੋ ਕੇ ਇਹ ਕਦਮ ਚੁੱਕ ਰਹੇ ਨੇ। ਦੱਸ ਦਈਏ ਕਿ ਸੀਐਮ ਭਗਵੰਤ ਸਿੰਘ ਮਾਨ ਹੁਣਾਂ ਨੇ ਖੁਦ ਰਾਕੇਸ਼ ਸੋਮਨ ਦੀ ਪਾਰਟੀ ਜੁਆਇਨਿੰਗ ਵੀ ਕਰਵਾਈ ਹੈ। ਤਾਂ ਇਸ ਦੌਰਾਨ ਜਿੱਥੇ ਬਸਪਾ ਉਮੀਦਵਾਰ ਨੇ ਪਾਰਟੀ ਛੱਡੀ, ਨਾਲ ਦੀ ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਜਕੁਮਾਰ ਚੱਬੇਵਾਲ ਦੇ ਸਾਹਮਣੇ ਉਹਨਾਂ ਨੂੰ ਬਸਪਾ ਨੇ ਟਿਕਟ ਦਿੱਤੀ ਸੀ। ਰਾਜਕੁਮਾਰ ਚੱਬੇਵਾਲ ਦੇ ਵਿਰੋਧੀ ਸਨ, ਪਰ ਪਾਰਟੀ ਤੋਂ ਅਸਤੀਫਾ ਦਿੰਦੇ ਨੇ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਬਾਬਤ ਕੀ ਕੁਝ ਕਹਿਣਾ ਹੈ ਰਾਕੇਸ਼ ਸੋਮਨ ਦਾ, ਉਹ ਵੀ ਸੁਣ ਲੈਂਦੇ ਆ। ਦੀ
ਮੈਂ ਰਾਕੇਸ਼ ਸੋਮਨ, ਜੋ ਹੁਸ਼ਿਆਰਪੁਰ ਲੋਕ ਸਭਾ ਤੋਂ ਬੀਐਸਪੀ ਦਾ ਉਮੀਦਵਾਰ ਸੀਗਾ ਆਉਣ ਵਾਲੀ ਇਲੈਕਸ਼ਨ ਲਈ, ਮੈਂ ਉਸ ਪਾਰਟੀ ਨੂੰ ਛੱਡ ਰਿਹਾ ਤੇ ਅੱਜ ਮੈਂ ਆਮ ਆਦਮੀ ਪਾਰਟੀ, ਜੋ ਮੈਨੂੰ ਮੇਰੇ ਬਿਲਕੁਲ ਪਰਿਵਾਰ ਵਾਂਗੂ ਹੈ, ਮੈਂ ਅੱਜ ਇਹ ਪਾਰਟੀ ਜੁਆਇਨ ਕਰ ਰਿਹਾ, ਕਿਉਂਕਿ ਸਾਡੇ ਸੀਐਮ ਸਾਹਿਬ ਦੁਆਰਾ ਕੀਤੇ ਗਏ ਕੰਮ, ਚਾਹੇ ਉਹ ਗਰੀਬ ਬੱਚਿਆਂ ਲਈ ਹੈ, ਚਾਹੇ ਦਲਿਤ ਬੱਚਿਆਂ ਲਈ ਹੈ, ਚਾਹੇ ਉਹ ਬੇਰੋਜ਼ਗਾਰਾਂ ਲਈ ਹੈ, ਮੈਂ ਉਹਨਾਂ ਦੇ ਕੀਤੇ ਗਏ ਕੰਮਾਂ ਤੋਂ ਬਹੁਤ ਪ੍ਰਭਾਵਿਤ ਹਾਂ। ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਜੈ ਹਿੰਦ।
ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਦੱਸ ਦਈਏ ਕਿ ਬਸਪਾ ਦੇ ਇੱਕ ਉਮੀਦਵਾਰ ਨੇ ਟਿਕਟ ਮਿਲਣ ਦੇ ਬਾਵਜੂਦ ਵੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਦਰਅਸਲ ਪੰਜਾਬ ਦੇ ਹੁਸ਼ਿਆਰਪੁਰ ਤੋਂ ਬਸਪਾ ਦੇ ਉਮੀਦਵਾਰ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਇੰਨਾ ਹੀ ਨਹੀਂ, ਉਹਨਾਂ ਨੇ ਚੰਡੀਗੜ੍ਹ ਜਾ ਕੇ ਸੀਐਮ ਭਗਵੰਤ ਸਿੰਘ ਮਾਨ ਹੁਣਾਂ ਦੀ ਰਹਿਨੁਮਾਈ ਹੇਠ ਆਮ ਆਦਮੀ ਪਾਰਟੀ ਦਾ ਪੱਲਾ ਵੀ ਫੜ ਲਿਆ। ਦੱਸ ਦਈਏ ਕਿ ਬਸਪਾ ਦੇ ਉਮੀਦਵਾਰ, ਘੋਸ਼ਿਤ ਉਮੀਦਵਾਰ ਜਿਸ ਨੂੰ ਬਸਪਾ ਨੇ ਟਿਕਟ ਦਿੱਤੀ ਹੋਈ ਸੀ, ਰਾਕੇਸ਼ ਸੋਮਨ ਨੇ ਕਿਹਾ ਕਿ ਉਹ ਭਗਵੰਤ ਮਾਨ ਹੁਣਾਂ ਦੇ ਕੰਮ ਤੋਂ ਬੇਹੱਦ ਖੁਸ਼ ਨੇ ਤੇ ਪ੍ਰਭਾਵਿਤ ਹੋ ਕੇ ਇਹ ਕਦਮ ਚੁੱਕ ਰਹੇ ਨੇ। ਦੱਸ ਦਈਏ ਕਿ ਸੀਐਮ ਭਗਵੰਤ ਸਿੰਘ ਮਾਨ ਹੁਣਾਂ ਨੇ ਖੁਦ ਰਾਕੇਸ਼ ਸੋਮਨ ਦੀ ਪਾਰਟੀ ਜੁਆਇਨਿੰਗ ਵੀ ਕਰਵਾਈ ਹੈ। ਤਾਂ ਇਸ ਦੌਰਾਨ ਜਿੱਥੇ ਬਸਪਾ ਉਮੀਦਵਾਰ ਨੇ ਪਾਰਟੀ ਛੱਡੀ, ਨਾਲ ਦੀ ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਜਕੁਮਾਰ ਚੱਬੇਵਾਲ ਦੇ ਸਾਹਮਣੇ ਉਹਨਾਂ ਨੂੰ ਬਸਪਾ ਨੇ ਟਿਕਟ ਦਿੱਤੀ ਸੀ। ਰਾਜਕੁਮਾਰ ਚੱਬੇਵਾਲ ਦੇ ਵਿਰੋਧੀ ਸਨ, ਪਰ ਪਾਰਟੀ ਤੋਂ ਅਸਤੀਫਾ ਦਿੰਦੇ ਨੇ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਬਾਬਤ ਕੀ ਕੁਝ ਕਹਿਣਾ ਹੈ ਰਾਕੇਸ਼ ਸੋਮਨ ਦਾ, ਉਹ ਵੀ ਸੁਣ ਲੈਂਦੇ ਆ। ਦੀ।
ਮੈਂ ਰਾਕੇਸ਼ ਸੋਮਨ, ਜੋ ਹੁਸ਼ਿਆਰਪੁਰ ਲੋਕ ਸਭਾ ਤੋਂ ਬੀਐਸਪੀ ਦਾ ਉਮੀਦਵਾਰ ਸੀਗਾ ਆਉਣ ਵਾਲੀ ਇਲੈਕਸ਼ਨ ਲਈ, ਮੈਂ ਉਸ ਪਾਰਟੀ ਨੂੰ ਛੱਡ ਰਿਹਾ ਤੇ ਅੱਜ ਮੈਂ ਆਮ ਆਦਮੀ ਪਾਰਟੀ, ਜੋ ਮੈਨੂੰ ਮੇਰੇ ਬਿਲਕੁਲ ਪਰਿਵਾਰ ਵਾਂਗੂ ਹੈ, ਮੈਂ ਅੱਜ ਇਹ ਪਾਰਟੀ ਜੁਆਇਨ ਕਰ ਰਿਹਾ, ਕਿਉਂਕਿ ਸਾਡੇ ਸੀਐਮ ਸਾਹਿਬ ਦੁਆਰਾ ਕੀਤੇ ਗਏ ਕੰਮ, ਚਾਹੇ ਉਹ ਗਰੀਬ ਬੱਚਿਆਂ ਲਈ ਹੈ, ਚਾਹੇ ਦਲਿਤ ਬੱਚਿਆਂ ਲਈ ਹੈ, ਚਾਹੇ ਉਹ ਬੇਰੋਜ਼ਗਾਰਾਂ ਲਈ ਹੈ, ਮੈਂ ਉਹਨਾਂ ਦੇ ਕੀਤੇ ਗਏ ਕੰਮਾਂ ਤੋਂ ਬਹੁਤ ਪ੍ਰਭਾਵਿਤ ਹਾਂ। ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਜੈ ਹਿੰਦ।